ਤਸਵੀਰਾਂ ਜਿਹੜੀਆਂ ਤੁਸੀਂ ਖਨੌਰੀ ਬਾਰਡਰ ਦੀਆਂ ਦੇਖ ਰਹੇ ਹੋ, ਜਿੱਥੇ ਕਿ ਕਿਸਾਨਾਂ ਨੇ ਇੱਕ ਵੱਖਰੇ ਤਰੀਕੇ ਦਾ ਜਿਹੜਾ ਜੁਗਾੜ ਹੈ ਉਹ ਲਾ ਲਿਆ ਹੈਗਾ। ਸੋ ਕਿਸਾਨ ਜਿਹੜੇ ਫੋਰਸ ਨੂੰ, ਜਿੱਥੋਂ ਫੋਰਸ ਕਿਸਾਨਾਂ ਦੇ ਵੱਲ ਅੱਥਰੂ ਗੈਸ ਦੇ ਗੋਲੇ ਸਿੱਟ ਰਹੀ ਹੈ, ਲਗਾਤਾਰ ਬਲਾਸਟ ਹੋਰ ਕਰ ਰਹੀ ਹੈਗੀ, ਤਾਂ ਉਹ ਫੋਰਸ ਨੂੰ ਪਿੱਛੇ ਹਟਾਉਣ ਦੇ ਲਈ ਕਿਸਾਨਾਂ ਨੇ ਇੱਕ ਵੱਖਰੇ ਤਰੀਕੇ ਦਾ ਜੁਗਾੜ ਲਾਇਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਰਾਲੀ ਦੀਆਂ ਗੱਠਾਂ ਨੇ ਜਿਹੜੀਆਂ ਝੋਨੇ ਦੀ ਪਰਾਲੀ ਤੋਂ ਜਿਹੜੀਆਂ ਗੱਠਾਂ ਬਣਦੀਆਂ ਨੇ, ਉਹਨਾਂ ਨੂੰ ਕਿਸਾਨ ਆਪਣੇ ਸਿਰ ਦੇ ਉੱਪਰ ਲੈ ਕੇ ਜਿਹੜਾ ਅੱਗੇ ਵੱਲ ਨੂੰ ਵੱਧ ਰਹੇ ਨੇ। ਸੋ ਅੱਗੇ ਵੱਲ ਨੂੰ ਵੱਧ ਕੇ ਕਣਕ ਦੇ ਵਿੱਚ ਉਹਨਾਂ ਨੂੰ ਸਿੱਟ ਕੇ ਉੱਥੇ ਫੋਰਸ ਦੇ ਲਵੇ ਲਿਜਾ ਕੇ ਉੱਥੇ ਅੱਗ ਹੈ ਜਿਹੜੀ ਉਸ ਨੂੰ ਲਾਈ ਜਾ ਰਹੀ ਹੈ, ਤਾਂ ਜੋ ਧੂੰਏਂ ਦੇ ਨਾਲ ਜਿਹੜੀ ਫੋਰਸ ਹੈ ਉਹ ਪਿੱਛੇ ਵੱਲ ਨੂੰ ਹਟ ਜੇ। ਬੜੇ ਵੱਖਰੇ ਤਰੀਕੇ ਦਾ ਜੇ ਆਪਾਂ ਕਹਿ ਦਈਏ ਤਾਂ ਇੱਕ ਨੁਕਤਾ ਜਿਹੜਾ ਲੱਭ ਲਿਆ ਗਿਆ ਕਿਸਾਨਾਂ ਦੇ ਵੱਲੋਂ। ਵੱਡੇ ਪੱਧਰ ਦੇ ਉੱਪਰ ਅੱਗ ਜਿਹੜੀ ਉਹ ਲਾਈ ਜਾ ਰਹੀ ਹੈ ਤਾਂ ਜੋ ਪਿੱਛੇ ਵੱਲ ਨੂੰ ਫੋਰਸ ਹਟੇ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਤਰੀਕਾ ਇਹ ਤਰੀਕਾ ਕਿੰਨਾ ਕੁ ਕਾਰਗਰ ਜਿਹੜਾ ਉਹ ਸਾਬਤ ਹੁੰਦਾ ਹੈ ਕਿ ਫੋਰਸ ਇਸ ਦੇ ਨਾਲ ਪਿੱਛੇ ਵੱਲ ਨੂੰ ਹਟ ਸਕੂਗੀ ਜਾਂ ਫਿਰ ਉੱਥੇ ਹੀ ਖੜ੍ਹੀ ਰਹੂਗੀ। ਕਿਉਂਕਿ ਇੱਕ ਹਿਸਾਬ ਦੇ ਨਾਲ ਜੇ ਅਸੀਂ ਗੱਲਬਾਤ ਕਰੀਏ ਤਾਂ ਹਾਲੇ ਫਿਲਹਾਲ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਨੇ ਜਿੱਥੇ ਫੋਰਸ ਖੜ੍ਹੀ ਹੈ ਉੱਥੇ ਤੱਕ ਜਾਣਾ, ਤਾਂ ਬਾਅਦ ਦੇ ਵਿੱਚ ਜਿਹੜਾ ਬਾਰਡਰ ਜਿਹੜਾ ਉਹ ਆਰਾਮ ਦੇ ਨਾਲ ਤੋੜਿਆ ਜਾਊਗਾ। ਇੱਕ ਵਾਰ ਜਿੱਥੋਂ ਫੋਰਸ ਹੈ ਉਸ ਨੂੰ ਪਿੱਛੇ ਹਟਾ ਦਿੱਤਾ ਜਾਣਾ ਹੈਗਾ। ਸੋ ਹੁਣ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਖਨੌਰੀ ਬਾਰਡਰ ਦੇ ਖੇਤਾਂ ਦੇ ਵਿੱਚ, ਤੁਸੀਂ ਦੇਖੋ ਕਿਸਾਨਾਂ ਨੇ ਕਿੰਨੀ ਲੰਬੀ ਜਿਹੜੀ ਲਾਈਨ ਉਹ ਬਣਾਈ ਹੋਈ ਹੈ। ਲਗਾਤਾਰ ਵੱਡੇ ਪੱਧਰ ਦੇ ਉੱਤੇ ਹਰੀ ਕਣਕ ਦੇ ਵਿੱਚ ਹੀ ਜਿਹੜੀਆਂ ਗੱਠਾਂ ਧਰ ਕੇ ਉਹ ਅੱਗ ਜਿਹੜੀ ਉਹ ਲਾਈ ਜਾ ਰਹੀ ਹੈ। ਧੂੰਏਂ ਦੇ ਨਾਲ ਜਿਹੜਾ ਦੇਖਣਾ ਹੋਵੇ ਕਿ ਕਿੰਨਾ ਕੁ ਰਿਐਕਸ਼ਨ ਜਿਹੜਾ ਫੋਰਸ ਨੂੰ ਹੁੰਦਾ, ਕਿਉਂਕਿ ਇੱਕ ਪਾਸੇ ਤਾਂ ਅੱਥਰੂ ਗੈਸ ਦੇ ਗੋਲੇ ਜਿਹੜੇ ਕਾਰਬਨ ਡਾਈਆਕਸਾਈਡ ਗੈਸ ਦੇ ਨਾਲ ਜਿਹੜੇ ਭਰਪੂਰ ਹੁੰਦੇ ਨੇ, ਸੋ ਉਹ ਸਿੱਟੇ ਜਾਂਦੇ ਨੇ, ਜਿਹਦੇ ਨਾਲ ਸਾਹ ਲੈਣ ਦੇ ਵਿੱਚ ਕਿਸਾਨਾਂ ਨੂੰ ਬਹੁਤ ਜ਼ਿਆਦਾ ਜਿਹੜੀ ਦਿੱਕਤ ਆਉਂਦੀ ਹੈ ਅਤੇ ਬਹੁਤ ਸਾਰੇ ਕਿਸਾਨ ਜਿਹਦੇ ਨਾਲ ਕਈ ਵਾਰ ਜ਼ਖਮੀ ਵੀ ਹੋ ਜਾਂਦੇ ਨੇ। ਹਰ ਰੋਜ਼ ਜਿਹੜੇ ਅਜਿਹੇ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ। ਇੱਕੀ ਫਰਵਰੀ ਕਿਸਾਨਾਂ ਨੇ ਦੁਬਾਰਾ ਦਿੱਲੀ ਕੂਚ ਦਾ ਜਿਹੜਾ ਐਲਾਨ ਕੀਤਾ ਸੀਗਾ, ਵੱਡੇ ਪੱਧਰ 'ਤੇ ਲੋਕ ਪਹੁੰਚੇ ਸੀਗੇ। ਸੋ ਤਸਵੀਰਾਂ ਤੁਸੀਂ ਦੇਖੋ ਉੱਧਰ ਦੀਆਂ। ਹੁਣ ਇੱਕ ਵਾਰ ਤੁਹਾਡੇ ਨਾਲ ਬਾਰਡਰ ਵੱਲ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ। ਸਾਹਮਣੇ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆਊਗਾ ਕਿ ਕਿਸਾਨਾਂ ਨੇ ਖੇਤਾਂ ਦੇ ਵਿੱਚ ਜਿਹੜਾ ਧੂੰਆਂ ਕੀਤਾ ਹੋਇਆ ਅਤੇ ਖੇਤਾਂ ਤੋਂ ਜਿਹੜਾ ਹਵਾ ਨੇ ਵੀ ਜਿਹੜਾ ਕਿਸਾਨਾਂ ਦਾ ਕਿਤੇ ਨਾ ਕਿਤੇ ਸਾਥ ਦਿੱਤਾ ਹੈਗਾ। ਹਵਾ ਜਿਹੜੀ ਉਹ ਉਸ ਬਾਰਡਰ ਵੱਲ ਨੂੰ ਇਹ ਜਿਹੜੀ ਉਹ ਚੱਲ ਰਹੀ ਹੈਗੀ। ਕਿਤੇ ਨਾ ਕਿਤੇ ਜਿਹੜਾ ਵੱਡੇ ਪੱਧਰ ਦੇ ਉੱਪਰ ਜਿਹੜਾ ਧੂੰਆਂ ਉੱਧਰਲੇ ਪਾਸੇ ਨੂੰ ਜਾ ਰਿਹਾ ਹੈਗਾ, ਜਿਹੜੇ ਪਾਸੇ ਨੂੰ ਫੋਰਸ ਖੜ੍ਹੀ ਹੈਗੀ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਪਰ ਦੇਖਣਾ ਹੋਵੇ ਕਿੰਨੇ ਦੇਰ ਤੱਕ ਜਿਹੜੀ ਫੋਰਸ ਨੂੰ ਜਿਹੜਾ ਇਸ ਧੂੰਏਂ ਦਾ ਅਸਰ ਹੁੰਦਾ ਹੈਗਾ ਜਾਂ ਫਿਰ ਫੋਰਸ ਇੱਥੋਂ ਟਸ ਤੋਂ ਮਸ ਨਹੀਂ ਹੁੰਦੀ ਹੈਗੀ, ਕਿਉਂਕਿ ਇੱਕ ਇਨਸਾਨ ਜੋ ਡਿਊਟੀ ਦੇ ਉੱਪਰ ਖੜ੍ਹੇ ਨੇ ਅਤੇ ਦੇਖਣਾ ਹੋਵੇ ਕਿੰਨੇ ਦੇਰ ਤੱਕ ਆਪਣੀ ਡਿਊਟੀ ਨੂੰ ਪਿੱਛੇ ਹੋ ਜਾਂਦੇ ਨੇਗੇ ਅਤੇ ਕਿਸਾਨ ਕਿੰਨੇ ਟਾਈਮ ਤੱਕ ਅੱਗੇ ਵੱਲ ਨੂੰ ਵੱਧਦੇ ਨੇ। ਸੋ ਸਾਰਿਆਂ ਦੀਆਂ ਨਜ਼ਰਾਂ ਜਿਹੜੀਆਂ ਇਸ ਚੀਜ਼ ਦੇ ਉੱਪਰ ਟਿਕੀਆਂ ਹੋਈਆਂ ਨੇ ਕਿ ਧੂੰਆਂ ਜਿਹੜਾ ਕਿਸਾਨਾਂ ਦੇ ਲਈ ਕਿੰਨਾ ਕਾਰਗਰ ਸਾਬਿਤ ਹੁੰਦਾ ਹੈਗਾ।
ਸੋ ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ, ਜਿੱਥੋਂ ਕਿ ਵੱਡੇ ਪੱਧਰ ਦੇ ਉੱਪਰ ਸਾਹਮਣੇ ਤਸਵੀਰਾਂ ਆ ਰਹੀਆਂ ਨੇ ਕਿ ਅੱਜ ਜਿਹੜਾ ਹੈਗਾ ਕਿਸਾਨਾਂ ਨੇ ਦਿੱਲੀ ਨੂੰ ਕੂਚ ਕਰਨਾ ਸੀ। ਕੂਚ ਕਰਨ ਤੋਂ ਪਹਿਲਾਂ ਕਿਸਾਨਾਂ ਨੂੰ ਅੱਗੇ ਵਧਣ ਨਹੀਂ ਦਿੱਤਾ ਗਿਆ। ਭਾਰੀ ਪੁਲਿਸ ਫੋਰਸ ਬਲ ਜਿਹੜਾ ਉਹ ਲਗਾਇਆ ਗਿਆ। ਸਾਹਮਣੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਲਓ, ਲਾਈਟਾਂ ਤੱਕ ਜਿਹੜੀਆਂ ਜਗਾ ਦਿੱਤੀਆਂ ਨੇ ਧੂੰਏਂ ਦੇ ਵਿੱਚ, ਅਤੇ ਨਾ ਹੀ ਉੱਧਰੋਂ ਕੁਛ ਜਿਹੜਾ ਉਹ ਨਜ਼ਰ ਆ ਰਿਹਾ ਹੈਗਾ ਅਤੇ ਨਾ ਇੱਧਰੋਂ ਕਿਸਾਨਾਂ ਨੂੰ ਫੋਰਸ ਜਿਹੜੀ ਉਹ ਵਧੀਆ ਤਰੀਕੇ ਨਾਲ ਨਜ਼ਰ ਆ ਰਹੀ ਹੈ। ਵੱਡਾ ਜਿਹੜਾ ਕਹਿ ਸਕਦੇ ਹਾਂ ਕਿ ਹੁਣ ਇੱਕ ਹਿਸਾਬ ਦੇ ਨਾਲ ਰਸਤਾ ਜਿਹੜਾ ਲੱਭ ਲਿਆ ਗਿਆ ਹੈਗਾ ਕਿਸਾਨਾਂ ਦੇ ਵੱਲੋਂ ਕਿ ਇਸ ਤਰੀਕੇ ਦੇ ਨਾਲ ਹੀ ਅੱਗੇ ਵਧਿਆ ਜਾ ਸਕਦਾ, ਕਿਉਂਕਿ ਕਿਸਾਨਾਂ ਦੇ ਕੋਲ ਕਿਸੇ ਤਰੀਕੇ ਦੇ ਕੋਈ ਹਥਿਆਰ ਮੌਜੂਦ ਨਹੀਂ ਹੈਗੇ। ਕਿਸਾਨਾਂ ਦੇ ਕੋਲ ਕਿਸੇ ਪ੍ਰਕਾਰ ਦਾ ਕੋਈ ਉਹਨਾਂ ਉਹਨਾਂ ਦੇ ਜਿਹੜੇ ਹੈਗੇ ਨੇ ਅੱਥਰੂ ਗੈਸ ਦੇ ਗੋਲੇ ਨੇ ਜਾਂ ਫਿਰ ਬਲਾਸਟ ਨੇ, ਉਹਨਾਂ ਦਾ ਜਿਹੜਾ ਟਾਕਰਾ ਕਰਨ ਦੇ ਲਈ ਕਿਸਾਨਾਂ ਦੇ ਲਵੇ ਕੋਈ ਸੁਵਿਧਾ ਮੌਜੂਦ ਨਹੀਂ ਹੈ। ਪਰ ਉੱਥੇ ਹੀ ਹੁਣ ਕਿਸਾਨ ਵੱਖੋ ਵੱਖਰੀਆਂ ਤਕਨੀਕਾਂ ਅਪਣਾ ਰਹੇ ਨੇ। ਕਦੇ ਮਿਰਚਾਂ ਵਾਲਾ ਟਰੈਕਟਰ ਕਿਸਾਨਾਂ ਦੇ ਵੱਲੋਂ ਲਿਆਂਦਾ ਜਾਂਦਾ ਹੈਗਾ, ਕਦੇ ਤੂੜੀ ਵਾਲਾ ਰੀਪਰ ਲਿਆਂਦਾ ਜਾਂਦਾ ਹੈਗਾ, ਕਦੇ ਇਸ ਤਰ੍ਹਾਂ ਧੂੰਆਂ ਜਿਹੜਾ ਗੱਠਾਂ ਨੂੰ ਅੱਗ ਲਾ ਕੇ ਕੀਤਾ ਜਾਂਦਾ ਹੈਗਾ, ਕਦੇ ਪਾਣੀ ਵਾਲੀਆਂ ਜਿਹੜੀਆਂ ਟੈਂਕੀਆਂ ਨੇ ਉਹ ਅੱਗੇ ਵੱਲ ਨੂੰ ਅੱਥਰੂ ਗੈਸ ਦੇ ਗੋਲਿਆਂ ਨੂੰ ਬੁਝਾਉਣ ਦੇ ਲਈ ਅੱਗੇ ਵੱਲ ਨੂੰ ਕੀਤੀਆਂ ਜਾਂਦੀਆਂ ਨੇ। ਪਰ ਲਗਾਤਾਰ ਇੱਕ ਤੋਂ ਬਾਅਦ ਇੱਕ ਤਕਰੀਬਨ ਆਪਾਂ ਕਹਿ ਸਕਦੇ ਹਾਂ ਪੰਦਰਾਂ ਵੀਹ ਜਿਹੜੇ ਬਾਰੂਦੀ ਗੋਲੇ ਨੇ, ਅੱਥਰੂ ਗੈਸ ਦੇ ਗੋਲੇ ਨੇ, ਉਹ ਲਗਾਤਾਰ ਇੱਕ ਤੋਂ ਬਾਅਦ ਇੱਕ ਸੁੱਟੇ ਜਾਂਦੇ ਨੇ, ਜਿਹਦੇ ਤੋਂ ਨੁਕਸਾਨ ਜਿਹੜਾ ਉਹ ਕਿਤੇ ਨਾ ਕਿਤੇ ਕਾਫੀ ਵੱਡਾ ਜਿਹੜਾ ਉਹ ਹੋ ਜਾਂਦਾ ਹੈਗਾ ਅਤੇ ਜ਼ਖਮੀ ਲੋਕ ਜ਼ਿਆਦਾ ਸੰਖਿਆ ਦੇ ਵਿੱਚ ਹੁੰਦੇ ਨੇ। ਅਤੇ ਨਾਲ ਜਿੱਥੇ ਕਿ ਅੱਜ ਦੇ ਦੌਰ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਕਿਸਾਨਾਂ ਦਾ ਹੋਇਆ ਹੈਗਾ, ਕਾਫੀ ਜ਼ਿਆਦਾ ਜਿਹੜੇ ਕਿਸਾਨ ਜਿਹੜੇ ਉਹ ਨੁਕਸਾਨੇ ਗਏ ਨੇ, ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਤੱਕ ਕਰਵਾਇਆ ਗਿਆ ਹੈਗਾ। ਸੋ ਤਸਵੀਰਾਂ ਦੇ ਵਿੱਚ ਹੁਣ ਦੇਖਣਾ ਹੋਵੇਗਾ ਕਿ ਕਿੰਨੀ ਜਿਹੜਾ ਅੱਜ ਦੇ ਦੌਰ ਦੇ ਵਿੱਚ ਕਿੰਨੀ ਦੇਰ ਤੱਕ ਜਿਹੜਾ ਕਿਸਾਨ ਫੋਰਸ ਦਾ ਅਤੇ ਫੋਰਸ ਕਿਸਾਨਾਂ ਦਾ ਕਿੰਨੀ ਦੇਰ ਤੱਕ ਜਿਹੜਾ ਮੁਕਾਬਲਾ ਕਰ ਪਾਉਂਦੇ ਨੇ। ਸੋ ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ, ਤੋਂ ਹਰ ਇੱਕ ਜਾਣਕਾਰੀ ਜਿਹੜੀ ਤੁਹਾਡੇ ਨਾਲ ਅਪਡੇਟ ਹੈ ਜਿਹੜੀ ਉਹ ਸਾਂਝੀ ਕਰਦੇ ਰਹਾਂਗੇ। ਨੈਟਵਰਕ ਦੀ ਜਿਹੜੀ ਕਹਿ ਸਕਦੇ ਹਾਂ ਕਿ ਹਾਲੇ ਤੱਕ ਚੌਵੀ ਫਰਵਰੀ ਤੱਕ ਨੈਟਵਰਕ ਦੀ ਜਿਹੜੀ ਦਿੱਕਤ ਪਰੇਸ਼ਾਨੀ ਹੈ ਬਾਰਡਰਾਂ ਦੇ ਉੱਪਰ ਆਉਂਦੀ ਰਹਿਣੀ ਹੈਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਤੁਸੀਂ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।